ਜਿਹੜਾ ਬਜਟ ਬੀਜੇਪੀ ਨੇ ਕੱਢਿਆ ਹੈ, ਉਹ ਪੰਜਾਬ ਨੂੰ ਲੈ ਕੇ ਬਹੁਤ ਫਰੈਂਡਲੀ ਹੈ। ਨਸ਼ੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਸੈਟਅਪ ਕਰਨ ਲਈ ਫੰਡ ਇੱਕ ਰੱਖਿਆ ਗਿਆ। ਤਾਂ ਮੇਰੇ ਹਿਸਾਬ ਨਾਲ ਤਾਂ ਇਹ ਜਿਹੜੇ ਫੈਸਲੇ ਨੇ ਡਾਇਰੈਕਟਲੀ ਪੰਜਾਬ ਦਾ ਹੀ ਫਾਇਦਾ ਕਰਨਗੇ। ਤੇ ਦੂਜੇ ਪਾਸੇ ਆਪਾਂ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜਿਵੇਂ ਗੱਲ ਕਰੀਏ, ਇਸ ਬਜਟ ਤੋਂ ਬਾਅਦ ਜਿਵੇਂ ਹੁਣ ਆਹ ਆਪਣਾ ਪੰਜਾਬ ਦਾ ਬਜਟ ਵੀ ਆਇਆ ਹੈ, ਆ ਰਿਹਾ, ਜੋ ਇਹਨਾਂ ਨੇ ਉਹਦੇ 'ਚ ਕੀਤੀ ਹੈ ਤਿਆਰੀ, ਅੱਠ ਸੌ ਤਿਹੱਤਰ ਕਰੋੜ ਰੁਪਇਆ ਸੈਂਟਰ ਤੋਂ ਜਿਹੜਾ ਬਜਟ ਦਾ ਇਹਨਾਂ ਨੂੰ ਪੈਸਾ ਆਇਆ ਸੀ ਉਹ ਲੈਪਸ ਹੋ ਗਿਆ, ਇਹਨਾਂ ਤੋਂ ਇੰਪਲੀਮੈਂਟ ਹੀ ਨਹੀਂ ਹੋਇਆ। ਜਿਹੜੀ ਵੀ ਇਹਨਾਂ ਨੇ ਦਸ ਲੱਖ ਦੀ ਸਕੀਮ ਕੱਢੀ ਹੈ, ਮੈਂ ਕਹਿ ਦਾਂ ਤੁਹਾਨੂੰ ਮੈਂ ਪੰਜਾਹ ਲੱਖ ਰੁਪਇਆ ਤੁਹਾਨੂੰ ਦਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕਿਹੜਾ ਦੇਣੇ ਆ। ਉਹ ਉਸੇ ਤਰ੍ਹਾਂ ਦਾ ਇੱਕ ਧੋਖਾ ਤੇ ਵਾਹ ਵਰੋਲਾ ਹੈ।
ਜਿਹੜਾ ਅਹ, ਜਿਹੜਾ ਬਜਟ ਕੱਢਿਆ ਗਿਆ ਦੋ ਹਜ਼ਾਰ ਛੱਬੀ ਦਾ, ਲੋਕ ਨਾਖੁਸ਼ ਨਜ਼ਰ ਆ ਰਹੇ ਨੇ ਪੰਜਾਬ ਦੇ ਕਿਸਾਨ ਨੂੰ, ਬਾਕੀ ਹੁਣ ਕਿਸ ਤਰੀਕੇ ਨਾਲ ਪੰਜਾਬ 'ਚ ਬੀਜੇਪੀ ਪੈਰ ਜਮਾਏਗੀ ਜਾਂ ਬਜਟ ਇਸ ਤਰੀਕੇ ਦਾ ਆਇਆ?
ਜਿਹੜਾ ਬਜਟ ਬੀਜੇਪੀ ਨੇ ਕੱਢਿਆ ਹੈ, ਉਹ ਪੰਜਾਬ ਨੂੰ ਲੈ ਕੇ ਬਹੁਤ ਫਰੈਂਡਲੀ ਹੈ। ਸਭ ਤੋਂ ਪਹਿਲੀ ਗੱਲ, ਇਹਦੇ ਵਿੱਚ ਜਿਹੜੀਆਂ ਕੈਂਸਰ ਦੀਆਂ ਦਵਾਈਆਂ ਨੇ, ਪੰਜਾਬ ਦੇ ਵਿੱਚ ਵੀ ਹੁਣ ਕੈਂਸਰ ਦੀ ਬਿਮਾਰੀ ਬਹੁਤ ਆ ਰਹੀ ਹੈ, ਉਹ 'ਤੇ ਕਸਟਮ ਡਿਊਟੀ ਖਤਮ ਕਰਤੀ। ਇਸ ਤੋਂ ਇਲਾਵਾ ਨਸ਼ੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਸੈਟਅਪ ਕਰਨ ਲਈ ਫੰਡ ਇੱਕ ਰੱਖਿਆ ਗਿਆ ਹੈ। ਤੀਸਰੀ ਗੱਲ, ਜਿਹੜੇ ਕਲਸਟਰ ਨੇ, ਬਿਜ਼ਨਸ ਦੇ ਕਲਸਟਰ ਨੇ, ਜਿਵੇਂ ਆਪਣਾ ਮੰਡੀ ਗੋਬਿੰਦਗੜ੍ਹ ਹੋ ਗਿਆ, ਲੁਧਿਆਣਾ ਹੋ ਗਿਆ, ਇਹਨਾਂ ਸਾਰਿਆਂ ਨੂੰ ਰਿਵਾਈਵ ਕਰਨ ਲਈ ਫੰਡਿੰਗ ਰੱਖੀ ਹੋਈ ਹੈ। ਚੌਥੀ ਗੱਲ, ਇਹਦੇ ਵਿੱਚ ਜਿਹੜੇ ਹੋਰ ਫੰਡਿੰਗ ਹੈ ਸਟੇਟ ਦੀ ਡਿਵੈਲਪਮੈਂਟ ਲਈ ਜਾਂ ਇੰਡਸਟਰੀਜ਼ ਦੀ ਡਿਵੈਲਪਮੈਂਟ ਲਈ, ਉਹਨੂੰ ਵੀ ਅੱਠ ਪਰਸੈਂਟ ਵਧਾਇਆ ਇਸ ਵਾਰ। ਤਾਂ ਮੇਰੇ ਹਿਸਾਬ ਨਾਲ ਤਾਂ ਇਹ ਜਿਹੜੇ ਫੈਸਲੇ ਨੇ ਡਾਇਰੈਕਟਲੀ ਪੰਜਾਬ ਦਾ ਹੀ ਫਾਇਦਾ ਕਰਨਗੇ। ਤੇ ਦੂਜੇ ਪਾਸੇ ਆਪਾਂ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜਿਵੇਂ ਗੱਲ ਕਰੀਏ, ਇਸ ਬਜਟ ਤੋਂ ਬਾਅਦ ਜਿਵੇਂ ਹੁਣ ਆਹ ਆਪਣਾ ਪੰਜਾਬ ਦਾ ਬਜਟ ਵੀ ਆਇਆ ਹੈ, ਆ ਰਿਹਾ, ਜੋ ਇਹਨਾਂ ਨੇ ਉਹਦੇ 'ਚ ਕੀਤੀ ਹੈ ਤਿਆਰੀ, ਅੱਠ ਸੌ ਤਿਹੱਤਰ ਕਰੋੜ ਰੁਪਇਆ ਸੈਂਟਰ ਤੋਂ ਜਿਹੜਾ ਬਜਟ ਦਾ ਇਹਨਾਂ ਨੂੰ ਪੈਸਾ ਆਇਆ ਸੀ ਉਹ ਲੈਪਸ ਹੋ ਗਿਆ, ਇਹਨਾਂ ਤੋਂ ਇੰਪਲੀਮੈਂਟ ਹੀ ਨਹੀਂ ਹੋਇਆ। ਇਸ ਤੋਂ ਇਲਾਵਾ ਆਹ ਬੜੀ ਹਾਸੇ ਵਾਲੀ ਗੱਲ ਹੈ ਵੀ ਨਵਾਂ ਪ੍ਰਧਾਨ ਇੱਥੇ ਪੀ ਆਰ ਟੀ ਸੀ ਦਾ ਚੇਅਰਮੈਨ ਆਪਣੀ ਕਸਮ ਲੈ ਰਿਹਾ ਹੈ ਤੇ ਉੱਥੇ ਬਾਹਰ ਲੋਕਾਂ ਨੇ ਉੱਥੇ ਧਰਨਾ ਲਾਇਆ ਹੋਇਆ ਤਨਖਾਹ ਵਾਸਤੇ। ਮੈਨੂੰ ਵੀ ਫੋਨ ਆਇਆ ਸੀਗਾ ਕਿ ਤੁਸੀਂ ਸਾਡੇ ਧਰਨੇ 'ਚ ਆ ਕੇ ਬੈਠੋ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਵੇਂ ਚੇਅਰਮੈਨ ਨੂੰ ਚਾਅ ਪੂਰਾ ਕਰ ਲੈਣ ਦਿਓ, ਆਪਾਂ ਧਰਨਾ ਦੋ ਦਿਨ ਬਾਅਦ ਲਾ ਲਾਂਗੇ। ਪੀ ਆਰ ਟੀ ਸੀ ਦੀ ਚਾਰ ਮਹੀਨੇ ਤੋਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ ਤੇ ਉੱਥੇ ਨਵਾਂ ਪ੍ਰਧਾਨ ਨੇ ਮੇਰੇ ਖਿਆਲ ਕਰੋੜ ਰੁਪਇਆ ਲਗਾਤਾ ਆਪਣੀ ਜੁਆਇਨਿੰਗ ਤੇ। ਮੈਂ ਕਹਿੰਦਾ ਤੂੰ ਮਾੜਾ ਮੋਟਾ ਭਰਾ ਇਹਨਾਂ ਨੂੰ ਤਨਖਾਹ ਹੀ ਦਵਾ ਦਿੰਦਾ ਜਾਂ ਆਪਣੇ ਕੋਲ ਹੀ ਕੁਛ ਮਾੜਾ ਮੋਟਾ ਦੇਈ ਜਾਂਦਾ ਉਹਨਾਂ ਨੂੰ, ਤਾਂ ਉਹਨਾਂ ਦਾ ਘਰ ਚੱਲ ਪੈਂਦਾ।
ਮੌਜੂਦਾ ਸਰਕਾਰ ਦੇ ਵੱਲੋਂ ਸਕੀਮਾਂ ਕੀ ਕੱਢੀਆਂ ਗਈਆਂ, ਦਸ ਲੱਖ ਬੀਮਾ ਸਕੀਮ ਕੱਢੀ ਹੈ, ਲੋਕ ਬਹੁਤ ਖੁਸ਼ ਨੇ। ਬੀਜੇਪੀ ਦੇ ਵੱਲੋਂ ਕੀ ਅੱਗੇ ਅ, ਲੋਕਾਂ ਵਾਸਤੇ ਕੀਤਾ ਜਾ ਸਕਦਾ? ਕਿਉਂਕਿ ਇੱਕ ਹਜ਼ਾਰ ਦੀ ਜਿਹੜੀ ਮਹਿਲਾਵਾਂ ਵਾਸਤੇ ਇੱਕ ਹਜ਼ਾਰ ਨੂੰ ਐਲਾਨ ਕਰਤਾ ਤੇ ਉਹ ਵੀ ਜਲਦੀ ਦਿੱਤਾ ਜਾਏਗਾ।
ਜਿਹੜੀ ਦਸ ਲੱਖ ਦੀ ਸਕੀਮ ਜਿਹੜੀ ਵੀ ਇਹਨਾਂ ਨੇ ਦਸ ਲੱਖ ਦੀ ਸਕੀਮ ਕੱਢੀ ਹੈ, ਮੈਂ ਕਹਿ ਦਾਂ ਤੁਹਾਨੂੰ ਮੈਂ ਪੰਜਾਹ ਲੱਖ ਰੁਪਇਆ ਤੁਹਾਨੂੰ ਦਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕਿਹੜਾ ਦੇਣੇ ਆ। ਉਹ ਉਸੇ ਤਰ੍ਹਾਂ ਦਾ ਇੱਕ ਧੋਖਾ ਤੇ ਵਾਹ ਵਰੋਲਾ ਹੈ। ਉਹਦੇ ਵਿੱਚ ਪੰਜ ਲੱਖ ਤਾਂ ਆਯੁਸ਼ਮਾਨ ਕਾਰਡ ਦਾ ਹੀ ਹੈ, ਦੋ ਲੱਖ ਰੁਪਏ ਦਾ ਬੀਮਾ ਇਹਨਾਂ ਨੇ ਕਿਸੇ ਹੋਰ ਪ੍ਰਾਈਵੇਟ ਇੰਸ਼ੋਰੈਂਸ ਕੰਪਨੀ ਤੋਂ ਕਰਾਇਆ ਕਿ ਤੈਨੂੰ ਅਸੀਂ ਪ੍ਰੀਮੀਅਮ ਦੇਵਾਂਗੇ ਤੇ ਸਾਡਾ ਕੋਈ ਬੰਦਾ ਬਿਮਾਰ ਹੋ ਜਾਊਗਾ ਤਾਂ ਤੂੰ ਉਹਨੂੰ ਦੋ ਲੱਖ ਰੁਪਇਆ ਦੇਣਾ ਹੈ, ਤੇ ਉਹ ਸਿਰਫ ਇੱਕ ਲੱਖ ਬੰਦਿਆਂ ਦਾ ਕਵਰ ਹੁੰਦਾ। ਇੱਕ ਲੱਖ ਬੰਦਿਆਂ ਦੇ ਕਵਰ ਹੋਣ ਲਈ ਇਹਨਾਂ ਨੇ ਉਸ ਇੰਸ਼ੋਰੈਂਸ ਕੰਪਨੀ ਨੂੰ ਕੀਤਾ। ਬਾਕੀ ਕੀ ਕਰਨਗੇ, ਕਿੱਥੇ ਜਾਣਗੇ, ਕੋਈ ਆਈਡੀਆ ਨਹੀਂ ਹੈ, ਕੁਝ ਨਹੀਂ ਪਤਾ ਹੈਗਾ। ਵਿਦਆਊਟ ਏਜੰਡਾ ਸਰਕਾਰ ਹੈ।
ਬਜਟ ਦੀ ਗੱਲ ਕੀਤੀ, ਕਿਸਾਨਾਂ ਵਾਸਤੇ ਕੁਝ ਨਹੀਂ ਲੈ ਕੇ ਆਏ। ਕਿਸਾਨਾਂ ਕਿਸਾਨ ਅਜੇ ਵੀ ਗੱਲ ਕਰ ਰਹੇ ਨੇ, ਕਿਸਾਨਾਂ ਵਾਸਤੇ ਕੁਝ ਨਹੀਂ।
ਕਿਸਾਨਾਂ ਦੀ ਕਿਸਾਨ ਕ੍ਰੈਡਿਟ ਕਾਰਡ ਸੈਂਟਰ ਨੇ ਤਿੰਨ ਲੱਖ ਤੋਂ ਪੰਜ ਲੱਖ ਰੁਪਇਆ ਉਹਦੀ ਲਿਮਿਟ ਵਧਾਤੀ, ਤੇ ਹੋਰ ਕਾਫੀ ਸਟੇਟ ਦੇ ਐਗਰੀਕਲਚਰ ਨੂੰ ਲੈ ਕੇ ਇਹਨਾਂ ਨੇ ਕਾਫੀ ਸਾਰੇ ਫੰਡਸ ਤੇ ਸਕੀਮਸ ਡਿਕਲੇਅਰ ਕੀਤੀਆਂ ਨੇ। ਉਹ ਮੈਂ ਤੁਹਾਨੂੰ ਪ੍ਰੈਸ ਨੋਟ ਵੀ ਲੈ ਕੇ ਆਇਆ ਹੈਗਾ, ਉਹ ਸਾਰਾ ਮੈਂ ਤੁਹਾਨੂੰ ਤੇ ਪ੍ਰੈਸ ਨੋਟਸ ਪਾ ਕੇ ਦੇ।
ਕਰਨ ਜੀ, ਜਿਸ ਦਿਨ ਤੁਸੀਂ ਸ਼ੁਰੂਆਤ ਕਰਨੀ ਹੈ, ਕੋਈ ਵੱਡਾ ਚਿਹਰਾ ਬੀਜੇਪੀ ਤੋਂ ਆ ਰਿਹਾ ਜੀ ਸ਼ੁਰੂਆਤ ਲਈ?
ਇਹ ਜੀ ਇੱਕ ਸਾਡਾ ਕੌਂਸਟੀਚੁਐਂਸੀ ਦਾ ਪ੍ਰੋਗਰਾਮ ਹੈ। ਮੈਂ ਸ਼ੁਰੂਆਤ ਵੱਡਾ ਚਿਹਰਾ, ਹੁਣ ਮੈਂ ਅਸੀਂ ਦੋ ਤਿੰਨ ਦਿਨ ਪਹਿਲਾਂ ਬੀਜੇਪੀ ਦਫ਼ਤਰ ਸੀਗੇ, ਸਾਰੇ ਵੱਡੇ ਚਿਹਰੇ ਉੱਥੇ ਸਾਡੇ ਨਾਲ ਹੀ ਸੀਗੇ। ਤਾਂ ਜੋ ਚੀਜ਼ ਵੀ ਮੈਂ ਅੱਜ ਤੱਕ ਕੀਤੀ ਹੈ, ਉਹ ਆਪਣੀ ਹਾਈ ਕਮਾਂਡ ਤੋਂ ਇਜਾਜ਼ਤ ਲੈ ਕੇ, ਉਹਨਾਂ ਦੇ ਪ੍ਰੋਟੋਕੋਲ ਦੇ ਹਿਸਾਬ ਨਾਲ ਤੇ ਉਹਨਾਂ ਦੇ ਪੁੱਛੇ ਬਗੈਰ ਕਦੀ ਨਹੀਂ ਕੀਤੀ ਹੈਗੀ। ਸਾਰਾ ਉਹਨਾਂ ਤੋਂ ਇਜਾਜ਼ਤ ਲੈ ਕੇ ਪ੍ਰੋਟੋਕੋਲ ਦੇ ਹਿਸਾਬ ਨਾਲ ਕੀਤਾ। ਤਰੁਣ ਚੁੱਘ ਜੀ ਵੀ ਸਾਡੀ ਜੁਆਇਨਿੰਗ ਦੇ ਟਾਈਮ ਤੇ ਸੀਗੇ, ਅਸ਼ਵਨੀ ਸ਼ਰਮਾ ਜੀ ਵੀ ਸੀਗੇ, ਸੁਭਾਸ਼ ਸ਼ਰਮਾ ਜੀ ਵੀ ਸੀਗੇ। ਪਰ ਆਹ ਇੱਕ ਹਲਕੇ ਰਿਲੇਟਡ ਜਿਹੜਾ ਘਰ ਘਰ ਜਾਣ ਦਾ ਪ੍ਰੋਗਰਾਮ ਹੈ, ਇਹ ਮੈਂ ਉੱਪਰ ਉਹਨਾਂ ਦੀ ਨੌਲੇਜ ਲਿਆ ਕੇ ਸ਼ੁਰੂ ਕਰ ਰਿਹਾ। ਇਹਦੇ 'ਚ ਫਿਲਹਾਲ ਕੋਈ ਪਾਰਟੀ ਦਾ ਬੰਦਾ ਨਹੀਂ ਹੈਗਾ, ਪਰ ਹਾਂ ਅੱਗੇ ਇਹਨੂੰ ਜੁਆਇਨ ਕਰ ਸਕਦੇ ਹਾਂ ਕਿਉਂਕਿ ਇਹ ਚੱਲੇਗਾ ਦੋ ਤਿੰਨ ਮਹੀਨੇ। ਪੂਰਾ ਹਲਕਾ ਕਹਿਣਾ ਆਸਾਨ ਹੁੰਦਾ, ਪਰ ਕਵਰ ਕਰਨਾ ਬਹੁਤ ਮੁਸ਼ਕਿਲ ਹੁੰਦਾ। ਤਾਂ ਜਿਵੇਂ ਜਿਵੇਂ ਇਵੈਂਚੁਅਲੀ ਹੁੰਦਾ ਜਾਊਗਾ, ਜ਼ਰੂਰ ਕੋਈ ਨਾ ਕੋਈ ਲੀਡਰ ਸਾਨੂੰ ਜੁਆਇਨ ਕਰੂਗਾ।
ਕਿਹੜੀ ਕਿਹੜੀ ਉਪਲਬਧੀਆਂ ਦੱਸੋਗੇ ਬੀਜੇਪੀ ਦੀਆਂ ਜਿਹੜੀ ਕਿ ਘਰ ਘਰ ਜਾ ਕੇ?
ਬੀਜੇਪੀ ਦੀਆਂ ਪੰਜਾਬ ਨੂੰ ਲੈ ਕੇ ਬਹੁਤ ਉਪਲਬਧੀਆਂ ਨੇ ਜਿਹੜੀਆਂ ਕਦੇ ਕਿ ਹਾਈਲਾਈਟ ਹੀ ਨਹੀਂ ਹੋਈਆਂ। ਮੈਂ ਕਾਂਗਰਸ ਦੀ ਗੱਲ ਕੀਤੀ, ਸਿੱਖ ਵਿਰੋਧੀ, ਸਿੱਖ ਚਿਹਰੇ ਦੀ ਵਿਰੋਧੀ। ਬੀਜੇਪੀ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਤੁਹਾਨੂੰ ਪਤਾ ਹੋਏਗਾ, ਗੱਤਕੇ ਨੂੰ ਵੀ ਨੈਸ਼ਨਲ ਸਪੋਰਟ ਐਲਾਨਿਆ ਪਿੱਛੇ ਜਿਹੇ। ਜੇ ਅੱਜ ਕ੍ਰਿਕਟ ਜਾਂ ਫੁੱਟਬਾਲ ਖੇਲ ਕੇ ਉੱਥੇ ਦਾ ਕੋਈ ਵਧੀਆ ਪਰਫਾਰਮ ਕਰਦਾ, ਉਹਨੂੰ ਡੀਐਸਪੀ ਲਾ ਦਿੰਦੇ ਨੇ, ਐਸਪੀ ਲਾ ਦਿੰਦੇ ਨੇ, ਤਾਂ ਐਵੇਂ ਗੱਤਕੇ ਦਾ ਵੀ ਜੇ ਕੋਈ ਵਧੀਆ ਪਲੇਅਰ ਹੋਊਗਾ, ਉਹਨੂੰ ਵੀ ਸਰਕਾਰੀ ਨੌਕਰੀ ਹੁਣ ਮਿਲੂਗੀ। ਗੱਤਕੇ ਨੂੰ ਨੈਸ਼ਨਲ ਸਪੋਰਟ ਦਾ ਦਰਜਾ ਬੀਜੇਪੀ ਪਾਰਟੀ ਨੇ ਹੀ ਦਿੱਤਾ। ਉਸ ਤੋਂ ਬਾਅਦ ਕਰਤਾਰਪੁਰ ਲਾਂਘਾ, ਪੁਰਾਣੀਆਂ ਸਰਕਾਰਾਂ ਦੀਆਂ, ਉਸ ਟਾਈਮ ਕਿਹੜੀ ਸਰਕਾਰ ਸੀ, ਕਿਵੇਂ ਸੀ, ਤੁਹਾਨੂੰ ਪਤਾ ਹੀ ਹੈ। ਸਿਰਫ ਅੰਨਾ ਕੁ ਇੱਕ ਯੂ ਟਰਨ ਸੀਗਾ, ਉਹ ਜਾਣ ਕੇ ਛੱਡਤਾ ਵੀ ਕਰਤਾਰਪੁਰ ਲਾਂਘਾ ਉੱਧਰ ਹੀ ਰਹਿ ਜੇ। ਕਰਤਾਰਪੁਰ ਲਾਂਘਾ ਵੀ ਕਿਹਨੇ ਖਲਵਾਇਆ? ਸਾਡੀ ਪਾਰਟੀ ਨੇ ਹੀ ਖਲਵਾਇਆ, ਬੀਜੇਪੀ ਨੇ ਹੀ ਖਲਵਾਇਆ। ਲਾਲ ਕਿਲੇ ਤੇ ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਸੈਲੀਬ੍ਰੇਸ਼ਨਸ ਕਿਹਨੇ ਕਰਾਈਆਂ? ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਹੀ ਕਰਵਾਈਆਂ। ਤਾਂ ਇਹ ਸਾਰਿਆਂ ਸਿੱਖ ਨੂੰ ਲੈ ਕੇ, ਸਿੱਖੀਜ਼ਮ ਨੂੰ ਲੈ ਕੇ ਜਿੰਨੀ ਸਾਡੀ ਪਾਰਟੀ ਜਾਂ ਜਿੰਨੇ ਸਾਡੇ ਪ੍ਰਧਾਨ ਮੰਤਰੀ ਸੋਚ ਰੱਖਦੇ ਨੇ, ਚੰਗੀ ਸੋਚ ਰੱਖਦੇ ਨੇ ਤੇ ਹਮੇਸ਼ਾ ਇਨੀਸ਼ੀਏਟਿਵ ਲੈਂਦੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਪਾਰਟੀ ਨੇ ਲਿੱਤੀ ਹੈ।
ਜੀ ਰਾਮ ਜੀ ਦਾ ਵਿਰੋਧ ਹੋ ਰਿਹਾ ਸਰ ਬਾਰ-ਬਾਰ, ਸਰਕਾਰਾਂ ਉਹਨਾਂ ਨੂੰ ਕਟਘਰੇ ਚ ਲਾ ਰਹੀਆਂ ਕਿ ਇਹ ਜਿਹੜਾ ਮਨਰੇਗਾ ਦਾ ਜਿਹੜਾ ਨਾਮ ਬਦਲਿਆ ਗਲਤ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਨਾਮ ਬਦਲਿਆ ਗਲਤ ਨਹੀਂ ਹੈ। ਇਹਨਾਂ ਨੂੰ ਤਾਂ ਗਲਤ ਇਹ ਲੱਗਦਾ ਵੀ ਸਾਨੂੰ ਹੁਣ ਤੇਤੀ ਦਿਨ ਦਾ ਕੰਮ ਵੀ ਹੋ ਗਿਆ ਤੇ ਸੋਸ਼ਲ ਆਡਿਟ ਵੀ ਹੋ ਗਿਆ ਮਨਰੇਗਾ ਦਾ। ਮੈਂ ਤਾਂ ਆਪ ਪਿੰਡਾਂ 'ਚ ਰਹਿੰਦਾ, ਮੈਂ ਤਾਂ ਆਪ ਦਰੀਆਂ ਤੇ ਬਹਿ ਕੇ ਲੋਕਾਂ ਨਾਲ ਗੱਲਾਂ ਕੀਤੀਆਂ। ਲੋਕਾਂ ਦੇ ਖਾਤੇ 'ਚ ਪੈਸੇ ਨਹੀਂ ਆਉਂਦੇ, ਸਰਪੰਚ ਆਪਣੇ ਫੇਵਰੇਟ ਬੰਦਿਆਂ ਨੂੰ ਕੰਮ ਦੇ ਦਿੰਦਾ, ਗਰੀਬਾਂ ਨੂੰ ਕੰਮ ਨਹੀਂ ਮਿਲਦਾ। ਉਹ ਤੋਂ ਬਾਅਦ ਉਹਨਾਂ ਨੂੰ ਕਹਿ ਦਿੰਦਾ ਤੁਹਾਡੇ ਪੈਸੇ ਪੈਣਗੇ, ਪੈਸੇ ਵੀ ਪੈ ਜਾਂਦੇ ਕਿਸੇ ਹੋਰ ਦੇ ਖਾਤੇ 'ਚ ਹੀ। ਇਹ ਸਾਰੀਆਂ ਚੀਜ਼ਾਂ ਸੋਸ਼ਲ ਆਡਿਟ ਜ਼ਰੂਰੀ ਸੀਗਾ, ਜੋ ਇਸ ਸਕੀਮ ਦੇ ਵਿੱਚ ਪਾ ਕੇ ਉਹ ਸੋਸ਼ਲ ਆਡਿਟ ਕਰਕੇ ਲੋਕਾਂ ਦੇ ਫਾਇਦੇ ਲਈ ਪਹੁੰਚਾਇਆ। ਤੇ ਜਿਹੜੀਆਂ ਪਾਰਟੀਆਂ ਬਾਕੀ ਗੱਲਾਂ ਮਾਰ ਰਹੀਆਂ ਨੇ, ਮਾੜਾ ਮੋਟਾ ਕਾਂਗਰਸੀ ਨੇ, ਮੈਂ ਤਾਂ ਅੱਗੇ ਵੀ ਕਿਹਾ, ਫੋਟੋ ਖਿਚਾ ਕੇ ਵਾਪਸ ਚਲੇ ਜਾਂਦੇ ਨੇ। ਇਹਨਾਂ ਦੀ ਕਿਸੇ ਮੀਟਿੰਗ ਦੇ ਵਿੱਚ ਤੁਸੀਂ ਮਨਰੇਗਾ ਵਰਕਰ ਦੇਖੇ ਨੇ? ਕਦੀ ਨਹੀਂ ਦੇਖੇ ਹੋਣਗੇ। ਇਹਨਾਂ ਦੇ ਆਪਣੇ ਹੀ ਲੋਕ ਹੁੰਦੇ ਨੇ, ਆਪਣੀਆਂ ਇਹਨਾਂ ਦੀ ਮੀਟਿੰਗਾਂ ਹੁੰਦੀਆਂ, ਉਹਦੇ 'ਚ ਹੀ ਇਹ ਆ ਕੇ ਗੱਲਾਂ ਮਾਰ ਕੇ ਆਪਣੇ ਘਰ ਚਲੇ ਜਾਂਦੇ ਨੇ। ਐਕਚੁਅਲ ਦੇ ਵਿੱਚ ਮਨਰੇਗਾ ਵਰਕਰ, ਕਾਂਗਰਸ ਦੇ ਮਨਰੇਗਾ ਸੈੱਲ ਦੇ ਚੇਅਰਮੈਨ ਨੇ ਬੀਜੇਪੀ ਕਿਉਂ ਜੁਆਇਨ ਕੀਤੀ? ਇਸੇ ਕਰਕੇ ਕੀਤੀ ਕਿਉਂਕਿ ਉਹ ਮਨਰੇਗਾ ਦੇ ਵਿੱਚ ਇਹ ਜਿਹੜੀਆਂ ਅਮੈਂਡਮੈਂਟਸ ਹੋਈਆਂ ਨੇ ਉਹਨੂੰ ਜਾਣਦੇ ਨੇ, ਉਹਨੂੰ ਪਹਿਚਾਣਦੇ ਨੇ, ਉਹਨੂੰ ਪਤਾ ਹੈ ਕਿ ਜਿਹੜਾ ਇਹ ਵੀ ਬੀ ਜੀ ਰਾਮ ਜੀ ਬਿੱਲ ਆਇਆ, ਇਹਦੇ ਵਿੱਚ ਮਨਰੇਗਾ ਲਈ ਜਿੰਨੀਆਂ ਵੀ ਖਾਮੀਆਂ ਸੀਗੀਆਂ ਸਾਰੀਆਂ ਦੂਰ ਕਰ ਦਿੱਤੀਆਂ ਗਈਆਂ।
ਬਿਕਰਮ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਲੱਗਦਾ ਅਕਾਲੀ ਦਲ ਮਜ਼ਬੂਤ ਹੋ ਰਿਹਾ, ਬੀਜੇਪੀ ਤੇ ਹੁਣ ਅਕਾਲੀ ਦਾ ਕੋਈ ਗੱਠਜੋੜ ਦਾ ਲੱਗਦਾ ਹੈ ਜਾਂ ਅਕਾਲੀ ਆਪਣੇ ਆਪ ਨੂੰ ਮਜ਼ਬੂਤ ਕਰੇਗਾ?
ਮੇਰੇ ਹਿਸਾਬ ਨਾਲ ਤਾਂ ਸੁਣਨ ਨੂੰ ਇਹ ਵੀ ਆਇਆ ਹੈਗਾ ਵੀ ਬਿਕਰਮ ਮਜੀਠੀਆ ਦੀ ਰਿਹਾਈ ਤੇ ਅਕਾਲੀ ਦਲ ਦੇ ਕੋਈ ਸੀਨੀਅਰ ਲੀਡਰ ਖੁਸ਼ ਨਹੀਂ ਹੈਗੇ, ਤਾਂ ਇਹ ਉਹਨਾਂ ਦੀਆਂ ਇੰਟਰਨਲ ਗੱਲਾਂ ਹੈ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਬੀਜੇਪੀ ਆਪਣੇ ਦਮ ਤੇ ਇੱਕ ਸੌ ਸਤਾਰਾਂ ਸੀਟਾਂ ਦਾ ਚੁਣਾਵ ਲੜ ਕੇ ਜਿੱਤਣ ਦੇ ਵਿੱਚ ਪੂਰੀ ਸਕਸ਼ਮ ਹੈ। ਬਾਕੀ ਅਲਾਇੰਸ ਹੁੰਦਾ ਨਹੀਂ ਹੁੰਦਾ, ਉਹ ਉੱਪਰਲੀ ਹਾਈ ਕਮਾਂਡ ਦਾ, ਸਾਡੀ ਪਾਰਟੀ ਦੇ ਹੱਥ। Thank you.